ਸਾਰੇ ਬਾਈਆਂ ਦਾ ਵੀਰੇ ਧੰਨਵਾਦ, ਜਿਹੜੇ ਜਿਹੜੇ ਮੰਡੀ ਵਿੱਚ ਆਏ ਤੇ। ਵੀਰੇ ਆਪਣੇ ਮੰਡੀ ਨਾਭੇ ਜਿਹੜੀ ਲੱਗਦੀ ਆ ਬਾਈ, ਅੱਜ ਬਹੁਤ ਵਧੀਆ ਮੰਡੀ ਰਹੀ ਬਾਈ। ਬਾਕੀ ਸਾਡੇ ਚਾਚਾ ਜੀ ਦੱਸਣਗੇ।
ਵਾਹ ਬਈ ਵਾਹ ਸੋਨੀ, ਕਿਆ ਬਾਤ ਹੈ, ਤਾੜੀਆਂ ਮਾਰੋ ਪਹਿਲਾਂ ਸੋਨੀ ਨਾਂ ਤੇ। ਬਾਈ ਜੀ, ਪਿਛਲੀ ਜਿਹੜੀ ਮੰਡੀ ਨਾਲੋਂ ਐਤਕੀ ਜਿਹੜੀ ਮੰਡੀ ਭਰੀ ਹੈ ਬਾਈ ਜੀ, ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਬਾਈ, ਵਪਾਰੀਆਂ ਦਾ, ਬਾਈਆਂ ਦਾ ਤੇ ਵੀਰ ਪਾਲੀਆਂ ਦਾ ਸਹਿਯੋਗ ਮਿਲਿਆ। ਤੇ ਬਾਕੀ ਅਸੀਂ ਮਿਹਰਬਾਨੀ ਕਰਦੇ ਹਾਂ ਜਿਹੜੇ ਕਿ ਮੰਡੀ ਭਰਾਉਣ ਵਾਲੇ ਸਾਡੇ ਆਪਣੇ ਸਾਰੇ ਹੀ ਜਿਹੜੇ ਭਾਈ ਉਰੇ ਖੜੇ ਨੇ, ਹਰ ਇੱਕ ਆਪਣਾ ਆਪਣਾ ਸਹਿਯੋਗ ਕਰ ਰਿਹਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਜਿਹੜੇ ਕਿ ਰੋਟੇ ਵਾਲੇ ਨੇ, ਜਿਨ੍ਹਾਂ ਨੇ ਇਹ ਉਪਰਾਲਾ ਕਰਨ ਦੇ ਬਾਵਜੂਦ ਸਾਡੇ ਨਾਲ ਖੜ ਕੇ ਘੱਟ ਤੋਂ ਘੱਟ 5 ਮਹੀਨੇ ਸੰਘਰਸ਼ ਲੜ ਕੇ ਇਹ ਮਤਲਬ ਕਿ ਮੰਡੀ ਦਾ ਉਪਰਾਲਾ ਕੀਤਾ ਜੀ। ਸੋ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਰੋਟੇ ਵਾਲੇ ਸਰਪੰਚ ਸਾਹਿਬ ਦਾ। ਮਿਹਰਬਾਨੀ ਆ, ਪਹਿਲਾਂ ਦੇ ਨਾਂ ਤੇ ਤਾੜੀ ਲੱਗੀ ਜਾਵੇ ਜੀ। ਸੋ ਅਸੀਂ ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਨੂੰ ਕਿ ਧੰਨਵਾਦ ਕੀਤਾ ਜਾਵੇ, ਮੰਡੀ ਬਹੁਤ ਸੋਹਣੀ ਭਰੀ ਹੈ ਜੀ। ਹਾਂਜੀ, ਬਜੀਦਪੁਰ ਵਾਲੇ ਜਿਹੜੇ ਕਿ ਜਿਨ੍ਹਾਂ ਨੇ ਵੀਰਾਂ ਨੇ ਪਹਿਲਾਂ ਵੀ ਆਪਣੇ ਮੰਡੀ ਸ਼ੁਰੂ ਕੀਤੀ ਸੀ, ਸੌਰੀ ਮੈਂ ਉਹਨਾਂ ਤੋਂ ਮਾਫੀ ਮੰਗਦਾ। ਵੀਰ ਜੀ ਦਾ ਨਾਂ ਕੀ ਆ, ਨਾਂ ਹੀ ਭੁੱਲ ਗਿਆ ਵੀਰ ਜੀ। ਹਾਂ, ਦਲਜੀਤ ਸਿੰਘ, ਦਲਜੀਤ ਸਿੰਘ ਆਪਣੇ ਕਿ ਜਿਹੜੇ ਕਿ ਬਜੀਦਪੁਰ ਵਾਲਿਆਂ ਨੇ ਵੀ ਪਹਿਲਾਂ ਮੰਡੀ ਆਪਣੇ ਪਿੰਡ ਖੁਲਾਈ ਸੀ, ਉਹਨਾਂ ਨੇ ਵੀ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਇਸ ਮੰਡੀ ਦੇ ਵਿੱਚ ਸਹਿਯੋਗ ਕਰ ਰਹੇ ਨੇ। ਬਾਕੀ ਮੇਰੇ ਭਤੀਜ ਨੇ ਤੁਹਾਨੂੰ ਦੱਸ ਦਿੱਤਾ, ਬਾਕੀ ਮੁੰਨਾ ਜੀ, ਬਾਕੀ ਆਪਣੇ ਸ਼ੌਕੀ ਵੀਰ ਜੀ, ਬਾਕੀ ਸਾਡੇ ਆਪਣੇ ਤੁਹਾਡੇ ਗੱਗੀ ਜੀ, ਸੁੱਖੀ ਜੀ, ਬਾਕੀ ਜਿੰਨੇ ਬੜੇ ਸੋਨੀ, ਸੋਨੀ ਮੁੰਡਾ ਬੌੜਾਂ ਵਾਲਾ ਬੜਾ, ਜਿੰਨੇ ਯਾਰ ਬੰਦੇ ਪਾਲੀ ਵਾਲੀ ਨੇ, ਉਹਨਾਂ ਨੇ ਭਾਈ ਪੂਰਾ ਗੱਡ ਕੇ ਮਤਲਬ ਕਿ ਮੰਡੀ ਦਾ ਸਹਿਯੋਗ ਕਰ ਰਹੇ ਨੇ। ਸੋ ਵੀਰੇ ਬੇਨਤੀ ਕਰਦੇ ਹਾਂ ਤੁਹਾਨੂੰ, ਜੇ ਹਰ ਇੱਕ ਸ਼ੁੱਕਰਵਾਰ ਦੀ ਮੰਡੀ ਭਰਨੀ ਹੈ, ਸੋ ਵੀਰੇ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ। ਬਾਕੀ ਸਾਡੇ ਮੈਂ ਵੀਰੇ ਸਰਬਜੀਤ kakrala, ਪਤਾ ਹੀ ਹੈ ਵੀਰੇ। ਤੇ ਬਾਕੀ ਹੁਣ ਸਾਡੇ ਸਰਪੰਚ ਸਾਹਿਬ ਕੁਝ ਕਹਿਣਗੇ ਜੀ ਆਪਾਂ ਨੂੰ ਕਿ ਧੰਨਵਾਦ ਕਰਨਗੇ। ਹਾਂਜੀ ਸਰਪੰਚ ਸਾਹਿਬ ਜੀ।
ਸਾਰੇ ਵੀਰਾਂ ਦਾ ਮੰਡੀ ਪਹੁੰਚਣ ਤੇ ਧੰਨਵਾਦ ਬਹੁਤ ਬਹੁਤ, ਪਾਲੀ ਵੀਰਾਂ ਦਾ ਤੇ ਵਪਾਰੀ ਵੀਰਾਂ ਦਾ। ਅਗਲੀ ਮੰਡੀ ਜਿਹੜੀ ਭਰੀ ਆ, ਪਿਛਲੀ ਮੰਡੀ ਨਾਲੋਂ ਐਤਕੀ ਦੁੱਗਣੀ ਭਰੀ ਆ, ਦੁੱਗਣੇ ਸੌਦੇ ਹੋਏ ਨੇ। ਅੱਗੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ। ਸਾਰੇ ਭਾਈਆਂ ਨੂੰ ਮੇਰਾ ਵੀਰਾਂ ਬੇਨਤੀ ਆ ਕਿ ਹਰ ਇੱਕ ਸ਼ੁੱਕਰਵਾਰ ਨੂੰ ਮੰਡੀ ਪਹੁੰਚਿਆ ਕਰੋ ਤੇ ਵਪਾਰੀ ਵੀਰਾਂ ਨੂੰ
ਬਹੁਤ ਤਾੜੀਆਂ। ਤੇ ਬਾਕੀ ਸਾਡੇ ਵੀਰ ਜੀ ਆਪਣੇ।
ਸਾਰੇ ਵੀਰਾਂ ਦਾ ਬਹੁਤ ਬਹੁਤ ਸਾਡੀ ਟੀਮ ਵੱਲੋਂ ਧੰਨਵਾਦ। ਪਹਿਲਾਂ ਨਾਲੋਂ ਮੰਡੀ ਐਤਕੀ ਦੁੱਗਣੀ ਭਰੀ ਆ, ਰੱਬ ਸੁੱਖ ਰੱਖੇ, ਅਗਲੀ ਮੰਡੀ ਐਦੂੰ ਤਿੱਗਣੀ ਭਰੇ। ਤੇ ਸਾਰੇ ਪਾਲੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ।
ਸੋ ਇਹਨਾਂ
ਸਾਰਿਆਂ ਦਾ ਧੰਨਵਾਦ ਵੀਰੇ।